2001 ਦੀ ਗੱਲ ਆ, DS4 BAMCEF ਤੇ ਬਹੁਜਨ ਸਮਾਜ ਪਾਰਟੀ ਦੇ ਸੰਸਥਾਪਕ ਸਾਹਿਬ ਸ਼੍ਰੀ ਕਾਂਸ਼ੀ ਰਾਮ ਪੰਜਾਬ ਦੌਰੇ ਤੇ ਆਏ ਹੋਏ ਸਨ, ਕਿਉਂਕਿ ਫਰਵਰੀ 2002 ਚ ਇਲੈਕਸ਼ਨ ਆ ਰਿਹਾ ਸੀ। ਸੋ ਇਸ ਕਰਕੇ ਉਹਨੇ 13-14 ਮਹੀਨੇ ਪਹਿਲਾਂ ਹੀ ਪੰਜਾਬ 'ਚ ਆ ਕੇ ਡੇਰਾ ਲਾ ਲਿਆ ਸੀ। ਉਸ ਵੇਲੇ ਪੰਜਾਬ 'ਚ ਅਕਾਲੀ ਭਾਜਪਾ ਸਰਕਾਰ ਸੀ ਤੇ ਭਾਜਪਾ ਦੇ ਕੋਟੇ 'ਚੋਂ ਇੱਕ ਕੈਬਨਿਟ ਮੰਤਰੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੂੰ ਜਲੰਧਰ ਵਿਖੇ ਮਿਲਿਆ। ਤੇ ਜਦ ਉਹਨੇ ਕਿਹਾ ਕਿ ਮੈਂ ਚੌਧਰੀ, ਕੈਬਨਿਟ ਮੰਤਰੀ ਪੰਜਾਬ, ਤਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਉਹਨੂੰ ਕਹਿਣ ਲੱਗੇ ਕਿ ਚੌਧਰੀਆਂ ਨੇ ਤਾਂ ਪਹਿਲੇ ਮੇਰੇ ਸਮਾਜ ਦਾ ਭੱਠਾ ਬਹੁਤ ਬਿਠਾਇਆ ਹੋਇਆ, ਇੱਕ ਤੂੰ ਹੀ ਰਹਿੰਦਾ ਸੀ, ਤੂੰ ਵੀ ਰਹਿੰਦੀ ਖੁੰਦੀ ਕਸਰ ਕੱਢ ਲਾ। ਇਹ ਸ਼ਬਦ ਉਸ ਕੈਬਨਿਟ ਮੰਤਰੀ ਦੇ ਸੀ। ਇੱਕ ਵਿਆਹ ਵਿੱਚ ਕੁਝ ਵਰਕਰ ਇਕੱਠੇ ਹੋਏ, ਮਿਸ਼ਨ ਦੇ ਸਾਥੀ, ਤਾਂ ਉਸ ਕੈਬਨਿਟ ਮੰਤਰੀ ਨੇ ਖੁਦ ਇਹ ਕਿੱਸਾ ਜ਼ਾਹਰ ਕੀਤਾ ਕਿ ਮੈਂ ਸਾਹਿਬ ਕਾਂਸ਼ੀ ਰਾਮ ਜੀ ਨੂੰ ਮਿਲਿਆ ਤਾਂ ਮੈਂ ਉਹਨਾਂ ਨੂੰ ਆਹ ਕਿਹਾ ਵੀ ਮੈਂ ਕੈਬਨਿਟ ਮੰਤਰੀ, ਮੈਂ ਸੋਚਿਆ ਕਿ ਉਹ ਖੁਸ਼ ਹੋਣਗੇ ਵੀ ਇੱਕ ਪੰਜਾਬ ਦਾ ਕੈਬਨਿਟ ਮੰਤਰੀ, ਉਹ ਵੀ ਐਸਸੀ ਬਰਾਦਰੀ ਚੋਂ, ਵੀ ਮੈਨੂੰ ਮਿਲਣ ਆਇਆ ਚੱਲ ਕੇ। ਪਰ ਉਹਨੂੰ ਕਿਹਾ ਵੀ ਸਾਹਿਬ ਦੇ ਚਿਹਰੇ ਤੇ ਕੋਈ ਇੱਦਾਂ ਦੀ ਕੋਈ ਖੁਸ਼ੀ ਵਾਲੀ ਕੋਈ ਗੱਲ ਨਹੀਂ ਸੀ। ਤੇ ਸਾਹਿਬ ਕਹਿੰਦੇ, ਤੁਸੀਂ ਜਿੱਧਰ ਨੂੰ ਮਰਜ਼ੀ ਚੱਲ ਜਾਓ, ਆਹ ਫਿਲੌਰ ਵੱਲ ਨੂੰ ਚੱਲ ਜਾਓ, ਉੱਥੇ ਵੀ ਚੌਧਰੀ, ਉੱਥੇ ਵੀ ਚੌਧਰੀ ਬੈਠਾ, ਚੌਧਰੀ ਸੰਤੋਖ ਸਿੰਘ। ਬੰਗਿਆਂ ਨੂੰ ਚੱਲ ਜਾਓ, ਉੱਥੇ ਵੀ ਇੱਕ ਚੌਧਰੀ ਬੈਠਾ, ਉੱਥੇ ਤਾਂ ਦੋ ਤਿੰਨ ਬੈਠੇ ਆ। ਫਗਵਾੜੇ ਵੀ ਬੈਠੇ ਆ, ਜਲੰਧਰ ਵੀ ਬੈਠੇ ਆ, ਕਰਤਾਰਪੁਰ ਵੀ ਬੈਠੇ ਆ, ਸਾਮ 84 ਵੀ ਬੈਠੇ ਆ।
ਮਤਲਬ ਸਾਹਿਬ ਨੂੰ ਇੰਨੀ ਨੌਲੇਜ ਸੀ ਜਾਂ ਫੀਡਬੈਕ ਹੁੰਦੀ ਸੀ ਕਿ ਕਿਹੜਾ ਬੰਦਾ ਕਿੱਥੇ ਫਿੱਟ ਹੋਇਆ ਬੈਠਾ ਦੂਸਰੀਆਂ ਪਾਰਟੀਆਂ ਦਾ। ਸੋ ਗੱਲ ਮੈਂ ਤਾਂ ਕਰ ਰਿਹਾ ਕਿ ਹੁਣ ਸਾਡੇ ਫੇਰ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਹੁਣ ਫੇਰ ਕੁਛ ਦੁਆਬੇ ਦੇ ਚੌਧਰੀ ਇੱਧਰ ਉੱਧਰ ਨੱਠੇ ਭੱਜੇ ਫਿਰਦੇ ਆ। ਉਹਨਾਂ ਨੂੰ ਬਸ ਟਿਕਟ ਚਾਹੀਦੀ ਆ। ਸਮਾਜ ਭਾਵੇਂ ਢੱਠੇ ਖੂਹ 'ਚ, ਸਮਾਜ ਮਰ ਜਵੇ, ਰਹਿ ਜਵੇ, ਬਸ ਉਹਨਾਂ ਦਾ ਸੁਪਨਾ ਇੱਕ ਵੀ ਕਿਸੇ ਤਰ੍ਹਾਂ MP MLA ਬਣ ਜਾਈਏ, ਲਾਲ ਝੰਡੀ ਵਾਲੀ ਗੱਡੀ ਥੱਲੇ ਆ ਜਾਵੇ ਤੇ ਫਿਰ ਸਮਾਜ ਨੂੰ ਠਾਹ ਠਾਹ ਦਬਕੇ ਮਾਰੀਏ ਕਿ 8 ਵਜੇ ਆਇਓ, 10 ਵਜੇ ਆਇਓ, ਸ਼ਾਮ ਨੂੰ ਆਇਓ, ਹੁਣ ਮੈਂ ਮੀਟਿੰਗ 'ਤੇ ਚੱਲਾਂ। ਇਹੀ ਕੁਛ ਹੋ ਰਿਹਾ। ਬਹੁਤੇ ਲੋਕ ਮੇਰੇ ਨਾਲ ਸਹਿਮਤ ਹੋਣਗੇ ਇਸ ਗੱਲ ਨਾਲ, ਜੇ ਉਹਨੇ ਇਮਾਨਦਾਰੀ ਦਾ ਚਸ਼ਮਾ ਲਾਇਆ ਹੋਇਆ, ਤੇ ਜੇ ਉਹਨਾਂ ਦਾ ਚਸ਼ਮਾ ਅੰਧ ਭਗਤੀ ਵਾਲਾ, ਤਾਂ ਫਿਰ ਮੈਂ ਕਹਿ ਨਹੀਂ ਸਕਦਾ। ਅਗਰ ਅਸੀਂ ਕਾਂਗਰਸ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜਾ ਚੌਧਰੀ ਤਬਕਾ ਜ਼ਿਆਦਾ, ਚਾਹੇ ਉਹ ਚੌਧਰੀ ਸੰਤੋਖ ਸਿੰਘ ਹੋਵੇ, ਚਾਹੇ ਚੌਧਰੀ ਜਗਜੀਤ ਹੋਵੇ, ਤੇ ਚਾਹੇ ਚੌਧਰੀ ਸੰਤੋਸ਼ ਕੁਮਾਰੀ ਹੋਵੇ ਜਾਂ ਰਾਮ ਲੁਭਾਇਆ ਹੋਵੇ, ਚੌਧਰੀ ਜਗਤ ਰਾਮ ਤੋਂ ਲੈ ਕੇ ਚੌਧਰੀ ਸੂੰਢ ਤੱਕ, ਤੇ ਹੁਣ ਆ ਚੌਧਰੀ ਵਿਕਰਮ, ਜਿਹੜਾ ਸਮਝਦਾ ਵੀ ਜਲੰਧਰ ਦੇ ਜਿਹੜੇ ਲੋਕ ਆ ਉਹ ਸਾਡੇ ਸ਼ਾਇਦ ਗੁਲਾਮ ਆ। ਉਹ ਦੋ ਤਿੰਨ ਵਾਰੀ ਹਰਿਆ, ਹੁਣ ਕਿਤੇ ਜਾ ਕੇ ਪਿਛਲੀ ਵਾਰੀ MLA ਬਣ ਗਿਆ। ਉਹਦਾ ਬਿਹੇਵੀਅਰ ਕਿੱਦਾਂ ਦਾ ਲੋਕਾਂ ਨਾਲ, ਇਹ ਸਾਰੇ ਜੱਗ ਜਾਣਦਾ। ਇਹ ਮਾਸਟਰ ਗੁਰਬੰਤਾ ਸਿੰਘ ਦਾ ਪੋਤਾ, ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ ਭਾਰਤੀ ਸੰਵਿਧਾਨ ਦੇ ਨਿਰਮਾਤਾ, ਦੁਨੀਆ ਦੇ ਛੇਵੇਂ ਦਿਮਾਗ ਕਹੇ ਜਾਣ ਵਾਲੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਵਿਰੋਧ ਕੀਤਾ ਸੀ। ਇਹ ਹੁਣ ਤਾਂ ਬੇਸ਼ੱਕ ਗੱਲਾਂ ਅੰਬੇਡਕਰ ਦੀਆਂ ਕਰਦੇ ਹੋਣਗੇ, ਪਰ ਉਸ ਵੇਲੇ ਇਹਨਾਂ ਨੂੰ ਗਾਂਧੀਵਾਦ ਬਹੁਤ ਪਿਆਰਾ ਸੀ। ਗਾਂਧੀਵਾਦ ਇਹਨਾਂ ਨੂੰ ਹੁਣ ਵੀ ਪਿਆਰਾ, ਤਾਂ ਹੀ ਤਾਂ ਕਾਂਗਰਸ ਵਿੱਚ ਬੈਠੇ ਆ।
ਇਹ ਗੱਲ ਮੈਂ ਤਾਂ ਕਰ ਰਿਹਾ ਵੀ ਉਹ ਸੋਚਦੇ ਆ ਕਿ ਜਲੰਧਰ ਤੋਂ ਹੋਰ ਕਿੱਦਾਂ ਕੋਈ ਚੋਣ ਲੜ ਜੂ, ਜੇ ਕੋਈ ਐਮਪੀ ਦੀ ਲੜਨੀ ਤਾਂ ਵੀ ਸਾਡੇ ਪਰਿਵਾਰ ਚੋਂ ਲੜੇ, ਐਮਐਲਏ ਚੋਣ ਲੜਨੀ ਆ ਤਾਂ ਵੀ ਅਸੀਂ ਲੜਨੀ ਆ, ਉਹ ਚਾਹੇ ਫਿਲੌਰ ਹੋਵੇ, ਚਾਹੇ ਜਲੰਧਰ ਹੋਵੇ, ਚਾਹੇ ਕਰਤਾਰਪੁਰ ਹੋਵੇ। ਇਹਨਾਂ ਭਲੇ ਮਾਨਸਾਂ ਨੂੰ ਕੌਣ ਸਮਝਾਵੇ ਕਿ ਇਸ ਪਰਿਵਾਰਵਾਦ ਨੇ ਤਾਂ ਹੀ ਤਾਂ ਕਾਂਗਰਸ ਦਾ ਭੱਠਾ ਬਿਠਾ ਰੱਖਿਆ। ਤੁਸੀਂ ਸੋਚਦੇ ਆ ਵੀ ਬਾਹਰੋਂ ਕੋਈ ਚੰਗਾ ਬੰਦਾ ਨਹੀਂ ਆਉਣਾ ਚਾਹੀਦਾ, ਸਾਡਾ ਹੀ ਗਲਵਾ ਚਾਹੀਦਾ। ਮੈਂ ਇਸ ਕਰਕੇ ਵੀ ਇਹ ਟਿੱਪਣੀ ਕਰਨਾ ਚਾਹੁੰਦਾ ਵੀ ਦੁਆਬੇ ਤੇ ਜਿਹੜੇ ਚੌਧਰੀ ਆ, ਉਹ ਕਿੱਦਾਂ ਨੱਠ ਭੱਜੇ ਫਿਰਦੇ ਆ ਹੁਣ। ਇੱਕ ਚੱਬੇਵਾਲ ਤੋਂ ਉਹ ਕਾਂਗਰਸ ਛੱਡ ਕੇ ਹੱਥ 'ਚ ਝਾੜੂ ਫੜ ਲਿਆ। ਫਰਕ ਤਾਂ ਕੋਈ ਬਹੁਤਾ ਨਹੀਂ ਹੈਗਾ। ਗੱਲ ਤਾਂ ਵਿਚਾਰਧਾਰਾ ਦੀ ਆ। ਜਿਹੜੇ ਲੋਕ ਵਿਚਾਰਧਾਰਕ ਤੌਰ ਤੇ ਸਾਂਝ ਰੱਖਦੇ ਆ ਸਮਾਜ ਨਾਲ, ਉਹ ਕਦੇ ਵੀ ਹੇਰ ਫੇਰ ਨਹੀਂ ਹੁੰਦੇ, ਉਹ ਪਾਰਟੀਆਂ ਨਹੀਂ ਬਦਲਦੇ। ਪਰ ਜਿਹੜੇ ਸਿਆਸੀ ਲੀਡਰ ਆ, ਉਹ ਹੁਣ ਚੋਣਾਂ ਦੀ ਰੁੱਤ ਆ ਗਈ ਤਾਂ ਮੈਨੂੰ ਲੱਗਦਾ ਵੀ ਇਹ ਕੱਪੜੇ ਜ਼ਿਆਦਾ ਘੱਟ ਬਦਲ ਸਕਦੇ ਆ ਤੇ ਪਾਰਟੀਆਂ ਜ਼ਿਆਦਾ ਬਦਲ ਸਕਦੇ ਆ। ਅੱਜ ਕੱਲ੍ਹ ਜਿਹੜੇ ਲੀਡਰ ਆ, ਉਹ ਸਵੇਰ ਨੂੰ ਅਗਰ ਬ੍ਰੇਕਫਾਸਟ ਆਪਣੀ ਪਾਰਟੀ 'ਚ ਕਰਦੇ ਆ ਤਾਂ ਲੰਚ ਕਿਸੇ ਨਾਲ ਵੀ ਜਾ ਕੇ ਕਰ ਸਕਦੇ ਆ। ਅਗਰ ਲੰਚ ਚੰਗਾ ਨਾ ਲੱਗਾ ਤਾਂ ਜਾ ਕੇ ਡਿਨਰ ਵੀ ਕਿਸੇ ਹੋਰ ਨਾਲ ਕਰ ਸਕਦੇ ਆ। ਕਿਉਂਕਿ ਮੈਂ ਤਾਂ ਚੌਧਰੀਆਂ ਤੇ ਗੁੱਸਾ ਜ਼ਿਆਦਾ ਕਰ ਸਕਦਾ, ਕਿਉਂਕਿ ਅਸੀਂ ਵੀ ਉਹਨਾਂ ਵਿੱਚੋਂ ਹੀ ਹਾਂ। ਇਹਨਾਂ ਚੌਧਰੀਆਂ ਨੇ ਪਤਾ ਨਹੀਂ ਹੋਰ ਸਾਡੇ ਵਰਗੇ ਕਿੰਨੇ ਲੋਕਾਂ ਦਾ ਹੱਕ ਮਾਰ ਲਿਆ। ਇਹ ਸੋਚਦੇ ਐਮਪੀ, ਐਮਐਲਏ ਤੋਂ ਲੈ ਕੇ ਮੁੱਖ ਮੰਤਰੀ ਤੱਕ ਅਸੀਂ ਬਣੀਏ, ਪਰ ਗਟਸ ਵੀ ਇਹਨਾਂ ਵਿੱਚ ਭੋਰਾ ਵੀ ਹੈ ਨਹੀਂ। ਜੇ ਤਲੇ ਚੱਟਣੇ ਕਿਸੇ ਦੇ, ਫਿਰ ਤਾਂ ਆਪਣੇ ਘਰ ਬੈਠ ਕੇ ਠੀਕ ਆ, ਘਰ ਬੈਠੇ ਰਹੋ ਇੱਜ਼ਤ ਨਾਲ। ਜੇ ਤਲੇ ਚੱਟਣੇ ਫਿਰ ਤਾਂ ਇੱਕ ਜੀਭ ਹੀ ਕਾਫੀ ਆ, ਜਿਹੜੀ ਮਰਜ਼ੀ ਪਾਰਟੀ ਚੱਲ ਜਾਓ।
ਜਿਹੜੇ ਪਾਰਟੀਆਂ ਬਦਲਦੇ ਆ, ਉਹ ਸਮਾਜ ਦਾ ਬਣਾਉਂਦੇ ਕੁਛ ਨਹੀਂ, ਕਿਉਂਕਿ ਉਹਨਾਂ ਨੂੰ ਸਮਾਜ ਦਾ ਫਿਕਰ ਹੀ ਨਹੀਂ ਹੁੰਦਾ। ਉਹਨਾਂ ਤੋਂ ਸਿਰਫ ਆਪਣੇ ਪਰਿਵਾਰ ਦਾ ਫਿਕਰ ਹੁੰਦਾ। ਜੇ ਪਾਰਟੀਆਂ ਦਾ ਫਿਕਰ ਹੋਵੇ ਜਾਂ ਆਪਣੀਆਂ ਜਿਹੜੇ ਵਿਚਾਰਧਾਰਾ ਨਾਲ ਜੁੜੇ ਹੋਏ ਲੋਕ ਹੁੰਦੇ ਆ, ਉਹ ਥਾਂ ਚੱਲ ਨਹੀਂ ਹੁੰਦੇ। ਪਰ ਹੁਣ ਤਾਂ ਆਹ ਜਿਹੜੇ ਪਿਛਲੇ ਸਾਲ ਤੋਂ 20-20, 30-30 ਸਾਲ ਤੋਂ ਗਾਂਧੀਵਾਦ, ਗਾਂਧੀਵਾਦ ਦੇ ਨਾਅਰੇ ਲਾਉਂਦੇ ਸੀ, ਤੇ ਹੁਣ ਉਹ ਇੱਕੋ ਸਟੇਟਮੈਂਟ ਦਿੰਦੇ ਕਿ ਅਸੀਂ ਮੋਦੀ ਤੋਂ ਪ੍ਰਭਾਵਿਤ ਹੋ ਕੇ ਅਸੀਂ ਭਾਜਪਾ ਜੁਆਇਨ ਕੀਤੀ ਆ, ਮੋਦੀ ਤਾਂ ਬੰਦਾ ਹੀ ਬਹੁਤ ਵਧੀਆ। ਨਹੀਂ, ਮੋਦੀ ਹੁਣ ਚੋਣ ਜਾਬਤਾ ਲੱਗਣ ਤੋਂ ਬਾਅਦ ਵਧੀਆ ਬਣ ਗਿਆ? ਉਹ ਪਿਛਲੇ 10 ਸਾਲ ਤੋਂ ਸੱਤਾ ਵਿੱਚ ਆ। ਬੜੇ ਤਕੜੇ ਉਹਨੇ ਵਾਅਦੇ ਕੀਤੇ, ਕੋਈ ਸਾਡੇ ਵੱਲ ਇੱਕ ਅੱਖ ਭਰ ਕੇ ਵੀ ਨਹੀਂ ਦੇਖ ਸਕਦਾ। ਉਹ ਜੰਮੂ ਕਸ਼ਮੀਰ 'ਚ 5 ਸਾਲ ਪਹਿਲਾਂ ਜਿਹੜੇ 50 ਫੌਜੀ ਸ਼ਹੀਦ ਕੀਤੇ, ਉਹਨਾਂ ਦਾ ਕੀ ਬਣਿਆ? ਉਹਨਾਂ ਸ਼ਹੀਦਾਂ ਨੂੰ ਇਨਸਾਫ ਦੇ ਦਿੱਤਾ ਮੋਦੀ ਨੇ? ਤੇ ਜਿਹੜੇ ਚਾਈਨਾ ਨੇ 20 ਸਾਡੇ ਸ਼ਹੀਦ ਕੀਤੇ ਸੀ ਜਵਾਨ, ਉਹਨਾਂ ਦੇ ਘਰਦਿਆਂ ਨੂੰ ਇਨਸਾਫ ਮਿਲ ਗਿਆ? ਤਾਂ ਫਿਰ ਕਈ ਚਵਲ ਕਹਿਣਗੇ ਕਿ ਤੁਸੀਂ ਤਾਂ ਫੌਜ 'ਤੇ ਵੀ ਸਵਾਲ ਉਠਾ ਰਹੇ ਹੋ। ਫੌਜ 'ਤੇ ਸਵਾਲ ਨਹੀਂ ਉਠਾਉਂਦੇ ਅਸੀਂ, ਤੁਹਾਡੀ ਗੰਦੀ ਮਾਨਸਿਕਤਾ 'ਤੇ ਸਵਾਲ ਉਠਾਉਂਦੇ ਹਾਂ। ਡਰ ਤੁਹਾਨੂੰ ਈਡੀ ਤੋਂ ਲੱਗਦਾ, ਮੋਦੀ ਨਾਲ ਪਿਆਰ ਨਹੀਂ। ਜਿਨ੍ਹਾਂ ਨੂੰ ਆਪਣੇ ਘਰ ਨਾਲ ਪਿਆਰ ਹੁੰਦਾ, ਉਹ ਘਰ ਨਹੀਂ ਬਦਲਦੇ। ਜਿਨ੍ਹਾਂ ਨੇ ਕੱਚੀਆਂ ਇੱਟਾਂ ਨੂੰ ਵਧੀਆ ਲਪਾਈਆਂ ਕੀਤੀਆਂ ਹੁੰਦੀਆਂ ਗਾਰੇ ਨਾਲ, ਤੂੜੀ ਰਲਾ ਕੇ, ਜਿਨ੍ਹਾਂ ਨੇ ਸਾਉਣ ਦੇ ਮਹੀਨੇ ਵਿੱਚ ਬਨੇਰੇ ਲਿਪੇ ਆ, ਉਹਨਾਂ ਨੂੰ ਪਤਾ ਘਰ ਕੀ ਹੁੰਦਾ। ਜਿਨ੍ਹਾਂ ਨੇ ਹਰਾਮ ਦੀ ਕਮਾਈ ਨਾਲ ਹਵੇਲੀਆਂ ਬਣਾ ਲਈਆਂ, ਵੱਡੇ ਵੱਡੇ ਮਹਿਲ ਬਣਾ ਲਏ, ਉਹ ਕੀ ਜਾਣਨ ਕੱਚਿਆਂ ਢਾਰਿਆਂ ਦਾ ਸਵਾਦ। ਮੈਂ ਗੱਲ ਚੌਧਰੀਆਂ ਦੀ ਕਰਦਾ। ਜਗਜੀਵਨ ਰਾਮ ਨਾਲ ਕੀ ਹੋਇਆ ਸੀ? ਉਹ ਵਿਚਾਰਾ ਪ੍ਰਧਾਨ ਮੰਤਰੀ ਬਣਨ ਲਈ ਤੜਫਦਾ ਰਿਹਾ।
ਤੇ ਜਿੱਦਣ ਉਹਦਾ ਪ੍ਰਧਾਨ ਮੰਤਰੀ ਬਣਨ ਦਾ ਖਾਬ ਪੂਰਾ ਹੋਣਾ ਸੀ, ਉਦੋਂ ਉਹਨੂੰ ਕਹਿੰਦੇ ਤੂੰ ਜਾ ਕੇ ਇਸ਼ਨਾਨ ਕਰਿਆ ਕਿਤੇ ਦੂਰ ਨੇੜੇ, ਤੇ ਮਗਰੋਂ ਚੱਕ ਕੇ ਕੋਈ ਹੋਰ ਬਣਾਤਾ। ਉਸ ਤੋਂ ਬਾਅਦ ਫਿਰ ਉਹਦੇ ਮੁੰਡੇ ਦੀ ਬਲੂ ਫਿਲਮ ਬਣਾ ਕੇ ਕਿਸੇ ਕਾਲਜ ਦੀ ਕੁੜੀ ਨਾਲ ਉਹਦੇ ਸਾਰੇ ਕੈਰੀਅਰ ਤੇ ਪਾਣੀ ਫੇਰ ਕੇ ਰੱਖ ਦਿੱਤਾ। ਜਗਜੀਵਨ ਰਾਮ ਦਾ ਕਿੱਸਾ ਇਸ ਕਰਕੇ ਵੀ ਯਾਦ ਆ ਗਿਆ ਕਿਉਂਕਿ ਅੱਜ ਉਹਦਾ ਜਨਮ ਦਿਨ ਹੈ ਤੇ ਕਾਂਗਰਸ ਵਾਲੇ ਉਹਨੂੰ ਯਾਦ ਵੀ ਕਰ ਰਹੇ ਆ। ਚਲੋ, ਯਾਦ ਕਰਨ ਦਾ ਕੋਈ ਬਹਾਨਾ ਤਾਂ ਚਾਹੀਦਾ ਹੀ ਹੈ। ਉਸ ਤੋਂ ਬਾਅਦ ਫਿਰ ਬੂਟਾ ਸਿੰਘ ਨੂੰ ਉਭਾਰਿਆ ਗਿਆ, ਕੇਂਦਰੀ ਗ੍ਰਹਿ ਮੰਤਰੀ ਤੱਕ ਬਣਾਇਆ ਗਿਆ। ਉਹਦਾ ਭਾਣਜਾ ਫਗਵਾੜੇ ਤੋਂ ਜੋਗਿੰਦਰ ਸਿੰਘ ਮਾਨ ਮੰਤਰੀ ਰਿਹਾ ਪੰਜਾਬ ਵਿੱਚ, ਤੇ ਅੱਜ ਕੱਲ੍ਹ ਉਹ ਵੀ ਝਾੜੂ ਫੜ ਕੇ ਬੈਠਾ। ਸੋ ਇਸ ਕਰਕੇ ਇਹ ਜਿੰਨੇ ਵੀ ਚੌਧਰੀ ਆ, ਇਹ ਸਮਾਜ ਨੂੰ ਮਾਫ ਕਰਨ ਤਾਂ ਵਧੀਆ ਗੱਲ ਆ, ਕਿਉਂਕਿ ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ। ਇਹਨਾਂ ਨੂੰ ਇੱਕ ਵਾਰੀ ਚੌਧਰੀ ਕਦੋਂ ਫਟਣ ਨੂੰ ਫਿਰਦੇ ਆ। ਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਕਹਿੰਦੇ ਸੀ, ਜਦੋਂ 2002 ਵਿੱਚ ਉਹਨੇ ਰਵਿੰਦਰ ਨੂੰ ਪ੍ਰਮੋਟ ਕੀਤਾ, ਇੱਕ ਪੜ੍ਹੇ ਲਿਖੇ ਅਕਾਲੀ ਨੇਤਾ ਨੂੰ, ਤਾਂ ਕਿਸੇ ਸਵਾਲ ਕੀਤਾ ਪੱਤਰਕਾਰ ਨੇ ਵੀ ਉਹ ਤਾਂ ਜੱਟ ਆ, ਤੇ ਸਾਹਿਬ ਕਹਿੰਦੇ ਚਸਕਾ ਹੀ ਜੱਟਾਂ ਨੂੰ ਸਿਆਸਤ ਕਰਨ ਦਾ। ਤੁਸੀਂ ਦੱਸੋ, ਪਿਛਲੇ 50 ਸਾਲ ਵਿੱਚ ਕਿਸੇ ਚਮਾਰ ਨੇ ਬਾਂਹ ਖੜ੍ਹੀ ਕਰਕੇ ਕਿਹਾ ਹੋਵੇ ਕਿ ਮੈਂ ਪੰਜਾਬ ਦਾ ਮੁੱਖ ਮੰਤਰੀ ਬਣਨਾ ਚਾਹੁੰਦਾ? ਇਸ ਕਰਕੇ ਦੁਆਬੇ ਦੇ ਚਮਾਰਾਂ ਨੂੰ ਜਾਂ ਦੁਆਬੇ ਦੇ ਜਿਹੜੇ ਲੋਕ ਆ, ਉਹਨੂੰ ਸਾਹਿਬ ਖੁਦ ਵੀ ਕਹਿੰਦੇ ਰਹੇ ਆ ਕਿ ਜਿਹੜਾ ਦੁਆਬੇ ਦਾ ਚਮਾਰ ਆ, ਉਹ ਟਿਕਾਊ ਨਹੀਂ, ਵਿਕਾਊ ਜ਼ਿਆਦਾ, ਕਿਉਂਕਿ ਉਹ ਖੁਸ਼ਹਾਲ ਆ, ਉਹ ਆਪਣੀ ਨੌਕਰੀ ਨਾਲ ਬੱਝਿਆ ਹੋਇਆ ਤੇ ਜਾਂ ਫਿਰ ਆਪਣੀ ਉਹ ਟਰਾਂਸਫਰ ਨਾਲ ਬੱਝਿਆ ਹੋਇਆ, ਉਹ ਮਿਸ਼ਨ ਮੂਵਮੈਂਟ ਨਾਲ ਨਹੀਂ ਬੱਝਿਆ ਹੋਇਆ।